ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਉਹਨਾਂ ਪੰਜ ਸਿਧਾਂਤਾਂ ਦੀ ਗੱਲ ਕਰਾਂਗੀ ਜਿਨ੍ਹਾਂ ਨੂੰ ਫੋਲੋ ਕਰਕੇ ਜਾਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਮੈਂ ਆਪਣੀ ਜ਼ਿੰਦਗੀ ਸੁਖਾਲੀ ਕੀਤੀ। ਤੇ ਉਹ ਪੰਜ ਸਿਧਾਂਤਾਂ ਤੋਂ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ, ਵਾਧੇ ਘਾਟੇ, ਸੁੱਖ ਦੁੱਖ ਇਹ ਜ਼ਿੰਦਗੀ ਦਾ ਇੱਕ ਹਿੱਸਾ ਆ, ਆਉਂਦੇ ਜਾਂਦੇ ਰਹਿੰਦੇ ਨੇ। ਪਰ ਜਦੋਂ ਆਪਾਂ ਮੈਂਟਲੀ ਪੂਰੀ ਤਰ੍ਹਾਂ ਸਟਰੋਂਗ ਹੋ ਜਾਂਦੇ ਆ ਤਾਂ ਸਾਨੂੰ ਵੱਡੀਆਂ ਵੱਡੀਆਂ ਮੁਸ਼ਕਲਾਂ ਵੀ ਸੌਖੀਆਂ ਲੱਗਣ ਲੱਗ ਜਾਂਦੀਆਂ ਨੇ। ਇਸੇ ਤਰ੍ਹਾਂ ਉਹਨਾਂ ਪੰਜ ਗੱਲਾਂ ਨੇ ਮੈਨੂੰ ਮੈਂਟਲੀ ਸਟਰੋਂਗ ਕੀਤਾ। ਉਹ ਸਭ ਤੋਂ ਪਹਿਲਾ ਕਦਮ ਕਿਹੜਾ ਸੀ? ਸਭ ਤੋਂ ਪਹਿਲਾ ਕਦਮ, ਮਨ ਦੀ ਸ਼ਾਂਤੀ ਦਾ ਆਧਾਰ ਬਣਾਓ। ਆਪਣੀ ਮਨ ਦੀ ਸ਼ਾਂਤੀ ਦਾ ਕੋਈ ਨਾ ਕੋਈ ਆਧਾਰ ਬਣਾਓ। ਤੇ ਮੇਰੀ ਮਨ ਦੀ ਸ਼ਾਂਤੀ ਦਾ ਆਧਾਰ ਸੀ ਪ੍ਰਮਾਤਮਾ ਦਾ ਨਾਮ, ਸਿਮਰਨ, ਸੇਵਾ। ਤੇ ਤੁਸੀਂ ਜੋ ਵੀ ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਆ, ਪਰਮਾਤਮਾ ਦਾ ਨਾਮ ਜਪਣਾ, ਸੇਵਾ ਕਰਨੀ, ਸਿਮਰਨ ਕਰਨਾ, ਇਹ ਚੀਜ਼ ਤੁਹਾਡੀ ਜ਼ਿੰਦਗੀ ਵਿੱਚ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਰੋਜ਼ਾਨਾ ਤੌਰ ਤੇ ਇਹ ਤੁਹਾਡਾ ਹਿੱਸਾ ਹੋਣਾ ਚਾਹੀਦਾ ਹੈ ਜ਼ਿੰਦਗੀ ਦਾ। ਇਹਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਆ। ਪਰਮਾਤਮਾ ਦਾ ਨਾਮ ਸਿਮਰਨ ਕਰਨ ਨਾਲ ਤੁਹਾਡਾ ਮਨ ਸ਼ਾਂਤ ਹੁੰਦਾ ਆ। ਕਈ ਪ੍ਰੋਬਲਮਸ ਦੇ ਸੋਲਿਊਸ਼ਨ ਜਿਹੜੇ ਆ ਤੁਹਾਨੂੰ ਆਪਣੇ ਆਪ ਦਿਖਣੇ ਸ਼ੁਰੂ ਹੋ ਜਾਂਦੇ ਨੇ, ਜਾਂ ਕਹਿ ਲਓ ਕਿ ਉਹ ਪਰਮਾਤਮਾ ਤੁਹਾਡੇ ਅੰਗ ਸੰਗ ਹੋ ਜਾਂਦਾ ਆ। ਸਭ ਤੋਂ ਪਹਿਲਾ ਕਦਮ ਇਹੀ ਸੀ ਮੇਰੀ ਜ਼ਿੰਦਗੀ ਦਾ, ਮਨ ਦੀ ਸ਼ਾਂਤੀ ਦਾ ਆਧਾਰ ਸੀ ਮੇਰੀ ਪਰਮਾਤਮਾ ਦਾ ਸਿਮਰਨ, ਗੁਰਬਾਣੀ ਪੜ੍ਹਨਾ, ਪਾਠ ਕਰਨਾ, ਨਾਮ ਜਪਣਾ। ਪਰਮਾਤਮਾ ਦਾ ਸਹਾਰਾ ਤੁਹਾਨੂੰ ਤੁਹਾਡੇ ਮੁਸ਼ਕਲ ਸਮੇਂ ਵਿੱਚ ਸਾਥ ਵੀ ਦਿੰਦਾ ਆ, ਤਾਕਤ ਵੀ ਦਿੰਦਾ ਆ ਅਤੇ ਤੁਹਾਡੇ ਮਨ ਨੂੰ ਸ਼ਾਂਤ ਵੀ ਕਰਦਾ ਆ। ਤੇ ਇਸ ਤੋਂ ਇਲਾਵਾ ਮੈਂ ਆਪਣੇ ਮਨ ਦੀ ਸ਼ਾਂਤੀ ਵਾਸਤੇ ਮੈਂ ਇਕੱਲੇ ਰਹਿਣਾ, ਥੋੜ੍ਹਾ ਟਾਈਮ ਇਕੱਲੇ ਬੈਠਣਾ, ਆਪਣੇ ਆਪ ਨੂੰ ਟਾਈਮ ਦੇਣਾ ਉਹ ਜ਼ਿਆਦਾ ਪਸੰਦ ਕਰਦੀ ਸੀ। ਡਾਇਰੀ ਲਿਖਣਾ, ਕੁਛ ਨਾ ਕੁਛ ਲਿਖਣਾ ਆਪਣੇ ਵਾਸਤੇ, ਅੱਧਾ ਘੰਟਾ ਜਾਂ ਪੌਣਾ ਘੰਟਾ ਦਿਨ ਵਿੱਚ ਜ਼ਰੂਰ ਕੱਢਿਆ ਕਰੋ। ਜਿੰਨਾ ਵੀ ਤੁਸੀਂ ਆਪਣੇ ਆਪ ਨੂੰ ਟਾਈਮ ਦੇ ਸਕਦੇ ਹੋ, ਅੱਧਾ ਘੰਟਾ, ਦਸ ਮਿੰਟ ਹੈ ਨਾ, ਘੱਟ ਤੋਂ ਘੱਟ ਦਸ ਮਿੰਟ ਜਾਂ ਵੱਧ ਤੋਂ ਵੱਧ ਇੱਕ ਘੰਟਾ ਆਪਣੇ ਆਪ ਨੂੰ ਇਕੱਲੇ ਬੈਠ ਕੇ ਆਪਣੇ ਆਪ ਨਾਲ, ਬਿਨਾਂ ਕਿਸੇ ਫੋਨ ਤੋਂ, ਬਿਨਾਂ ਕਿਸੇ ਪਰਸਨ ਤੋਂ ਆਪਣੇ ਆਪ ਨਾਲ ਬੈਠਿਆ ਕਰੋ। ਤੇ ਇਹ ਚੀਜ਼ ਵੀ ਜਿਹੜੀ ਤੁਹਾਨੂੰ ਮੈਂਟਲੀ ਬਹੁਤ ਜ਼ਿਆਦਾ ਸਟਰੋਂਗ ਕਰਦੀ ਹੈ। ਇਹ ਗੱਲਾਂ ਜਿਹੜੀਆਂ ਹੈ ਤਾਂ ਬਹੁਤ ਛੋਟੀਆਂ-ਛੋਟੀਆਂ ਲੱਗਦੀਆਂ ਨੇ, ਪਰ ਜਦੋਂ ਜ਼ਿੰਦਗੀ ਵਿੱਚ ਆਪਾਂ ਕੋਈ ਵੀ ਪ੍ਰੋਬਲਮ ਹੋਵੇ ਨਾ, ਇਹ ਚੀਜ਼ ਸਾਡਾ ਸਹਾਰਾ ਬਹੁਤ ਬਣਦੀ ਆ। ਤੇ ਇਸ ਕਰਕੇ ਮਨ ਦੀ ਸ਼ਾਂਤੀ ਦਾ ਕੋਈ ਨਾ ਕੋਈ ਆਧਾਰ, ਤੁਹਾਡੀ ਮਨ ਦੀ ਸ਼ਾਂਤੀ ਦਾ ਕੋਈ ਨਾ ਕੋਈ ਆਧਾਰ ਜ਼ਰੂਰ ਹੋਣਾ ਚਾਹੀਦਾ ਹੈ, ਜਿਹਦੇ ਨਾਲ ਤੁਹਾਡਾ ਮਨ ਜਿਹੜਾ ਖੁਸ਼ ਰਵੇ, ਸ਼ਾਂਤ ਰਵੇ। ਨੰਬਰ ਦੋ, ਦੂਜਿਆਂ ਨੂੰ ਖੁਸ਼ ਰੱਖਣਾ ਬੰਦ ਕਰੋ। ਜੇਕਰ ਤੁਸੀਂ ਸੋਚ ਰਹੇ ਹੋ ਨਾ ਕਿ ਇਹ ਮਹਾਨ ਕੰਮ ਕਰਕੇ, ਦੂਜਿਆਂ ਨੂੰ ਖੁਸ਼ ਰੱਖ ਕੇ ਤੁਸੀਂ ਬਹੁਤ ਵੱਡਾ ਕੋਈ ਕੰਮ ਕਰ ਲਿਆ ਆ, ਮਹਾਨ ਕੰਮ ਕਰ ਲਿਆ, ਤਾਂ ਇਹ ਤੁਹਾਡੀ ਗਲਤਫਹਿਮੀ ਆ। ਕੋਈ ਵੀ ਜਿਹੜਾ ਪਰਸਨ ਆ ਕਿਸੇ ਨੂੰ, ਸਾਰਿਆਂ ਨੂੰ ਖੁਸ਼ ਨਹੀਂ ਰੱਖ ਸਕਦਾ। ਜੇ ਤੁਸੀਂ ਚਾਹੁੰਦੇ ਹੋ ਖੁਸ਼ ਰਹਿਣਾ ਤੇ ਦੂਜਿਆਂ ਨੂੰ ਵੀ ਖੁਸ਼ ਵੇਖਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਇਹੀ ਕੰਮ ਕਰੋ ਕਿ ਆਪਣੇ ਆਪ ਨੂੰ ਖੁਸ਼ ਰੱਖੋ। ਆਪਣੇ ਆਪ ਨੂੰ ਫਿਜ਼ੀਕਲੀ, ਮੈਂਟਲੀ ਤੇ ਫਾਈਨੈਂਸ਼ਲੀ ਸਪੋਰਟ ਕਰੋ। ਫਿਜ਼ੀਕਲੀ ਤੁਸੀਂ ਆਪਣੀ ਖਾਣ ਪੀਣ ਦਾ ਧਿਆਨ ਰੱਖੋ, ਮੈਂਟਲੀ ਤੁਸੀਂ ਆਪਣੇ ਮਨ ਦੀ ਸ਼ਾਂਤੀ ਦਾ ਧਿਆਨ ਰੱਖੋ, ਆਪਣੀਆਂ ਸੋਚਾਂ ਦਾ ਧਿਆਨ ਰੱਖੋ, ਆਪਣੇ ਵਿਚਾਰਾਂ ਦਾ ਧਿਆਨ ਰੱਖੋ। ਤੇ ਫਾਈਨੈਂਸ਼ਲੀ ਤੁਸੀਂ ਆਪਣੇ ਆਪ ਨੂੰ ਫਾਈਨੈਂਸ਼ਲੀ ਸਪੋਰਟ ਕਰੋ, ਖੁਦ ਸਪੋਰਟ ਕਰੋ ਆਪਣੇ ਆਪ ਨੂੰ ਕਿ ਕੋਈ ਨਾ ਕੋਈ ਅਜਿਹਾ ਕੰਮ ਕਰੋ ਜਿਹਦੇ ਨਾਲ ਤੁਹਾਨੂੰ ਥੋੜ੍ਹੇ ਪੈਸੇ ਆਉਣ ਤੇ ਤੁਸੀਂ ਆਪਣੇ ਛੋਟੇ-ਛੋਟੇ ਕੰਮਾਂ ਵਾਸਤੇ ਉਹਨੂੰ ਯੂਜ਼ ਕਰ ਸਕੋ, ਤੇ ਇਸ ਤਰ੍ਹਾਂ ਤੁਸੀਂ ਖੁਸ਼ ਰਹਿ ਸਕਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਸੀਂ ਸਾਰੀ ਦੁਨੀਆ ਜਾਂ ਆਪਣੇ ਸਾਰੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਖੁਸ਼ ਰੱਖ ਸਕੋ, ਤਾਂ ਇਹ ਬਹੁਤ ਔਖਾ ਕੰਮ ਆ। ਇਹ ਅੱਜ ਤੱਕ ਮੈਨੂੰ ਲੱਗਦਾ ਕਿਸੇ ਕੋਲ ਨਹੀਂ ਹੋਇਆ ਹੋਣਾ। ਤੇ ਦੂਜਾ, ਜਦੋਂ ਤੁਸੀਂ ਸੋਚਦੇ ਹੋ ਨਾ ਕਿ ਮੈਂ ਜੇਕਰ ਕੋਈ ਕੰਮ ਕਰਾਂਗਾ ਜ਼ਿੰਦਗੀ ਵਿੱਚ, ਕੁਛ ਕੋਈ ਸਟੈਪ ਲਵਾਂਗਾ, ਜਾਂ ਕਈ ਲੋਕ ਤਾਂ ਇਹੀ ਸੋਚ ਕੇ ਜਿਹੜਾ ਚੁੱਪ ਕਰਕੇ ਬੈਠ ਜਾਂਦੇ ਆ ਕਿ ਜੇ ਮੈਂ ਇਹ ਕੰਮ ਕੀਤਾ ਤਾਂ ਮੇਰੇ ਰਿਸ਼ਤੇਦਾਰ ਕੀ ਕਹਿਣਗੇ। ਕਈ ਵਾਰੀ ਕੋਈ ਚੰਗੇ ਕੰਮ, ਚੰਗੇ ਕੰਮ ਦੀ ਗੱਲ ਕਰ ਰਹੀ ਹਾਂ, ਵਧੀਆ ਕੰਮ ਕਰਨ ਵਾਸਤੇ ਵੀ ਲੋਕੀ ਬਹੁਤ ਸੋਚਦੇ ਨੇ ਕਿ ਜੇ ਮੈਂ ਇਹ ਕੰਮ ਕਰਾਂਗਾ ਤਾਂ ਲੋਕ ਮੇਰੇ ਬਾਰੇ ਕੀ ਸੋਚਣਗੇ, ਹਨਾ, ਮੈਂ ਜਾਂ ਕੀ ਕਹਿਣਗੇ। ਕਿਆ ਕਹੇਂਗੇ ਲੋਕ ਸਭ ਸੇ ਬੜਾ ਰੋਗ, ਇਹ ਸਭ ਤੋਂ ਵੱਡੀ ਬਿਮਾਰੀ ਆ। ਇਸ ਚੀਜ਼ ਨੂੰ ਭੁੱਲ ਜਾਓ ਕਿ ਲੋਕੀ ਕੀ ਕਹਿਣਗੇ। ਆਪ ਤੁਹਾਨੂੰ ਕੀ ਸਹੀ ਲੱਗ ਰਿਹਾ ਆ ਜਾਂ ਜੋ ਕੰਮ ਸਹੀ ਆ ਉਹ ਉਹਦੇ ਬਾਰੇ ਵਿੱਚ ਤੁਸੀਂ ਸੋਚ ਰਹੇ ਹੋ ਕਿ ਲੋਕੀ ਕੀ ਕਹਿਣਗੇ, ਤਾਂ ਇਹ ਤੁਹਾਡੀ ਗਲਤਫਹਿਮੀ ਆ। ਇਹ ਚੀਜ਼ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਅੱਗੇ ਨਹੀਂ ਵਧਣ ਦੇਵੇਗੀ ਤੇ ਨਾ ਹੀ ਕਦੇ ਤੁਹਾਨੂੰ ਅੱਗੇ ਵੀ ਨਹੀਂ ਵਧਣ ਦੇਵੇਗੀ ਤੇ ਤੁਹਾਨੂੰ ਪਰੇਸ਼ਾਨ ਵੀ ਬਹੁਤ ਕਰੇਗੀ। ਨਾ ਤਾਂ ਤੁਸੀਂ ਕੁਛ ਕਰ ਸਕਦੇ ਹੋ ਇਹਦੇ ਕਰਕੇ ਤੇ ਨਾ ਹੀ ਤੁਸੀਂ ਜਿਹੜਾ ਵਾ ਆਰਾਮ ਨਾਲ ਬੈਠ ਸਕਦੇ ਹੋ। ਕਿਤੇ ਨਾ ਕਿਤੇ ਤੁਹਾਡੇ ਮਨ 'ਚ ਹੁੰਦਾ ਹੈ ਕਿ ਮੈਂ ਕੁਛ ਕਰਾਂ, ਤੇ ਜਦੋਂ ਤੁਸੀਂ ਪਰੇਸ਼ਾਨ ਹੁੰਦੇ ਹੋ ਤੇ ਫਿਰ ਕਿ ਮੈਂਟਲੀ ਪਰੇਸ਼ਾਨ ਹੁੰਦੇ ਹੋ, ਫਿਰ ਤੁਹਾਡੇ ਥਾਟ ਜਿਹੜੇ ਆ ਉਹ ਖਰਾਬ ਹੁੰਦੇ ਨੇ, ਵਿਚਾਰ ਖਰਾਬ ਹੁੰਦੇ ਨੇ, ਨੈਗੇਟਿਵ ਥਾਟ ਆਉਂਦੇ ਨੇ। ਇਸ ਕਰਕੇ ਇਸ ਤੋਂ ਬੈਟਰ ਆ ਕਿ ਇਹ ਦਿਮਾਗ ਵਿੱਚ ਗੱਲ ਬਿਠਾ ਲਓ ਕਿ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਇਹ ਜਿਹੜੀ ਚੀਜ਼ ਆ ਇਹਨੂੰ ਆਪਣੇ ਦਿਮਾਗ 'ਚੋਂ ਰਿਮੂਵ ਕਰ ਦਿਓ ਕਿ ਲੋਕ ਕੀ ਕਹਿਣਗੇ। ਜੇਕਰ ਤੁਸੀਂ ਸਹੀ ਹੋ, ਬਿਲਕੁਲ ਸਹੀ ਕੰਮ ਕਰ ਰਹੇ ਹੋ, ਤਾਂ ਤੁਸੀਂ ਇਸ ਚੀਜ਼ ਦੀ ਪਰਵਾਹ ਨਾ ਕਰੋ, ਆਪਣਾ ਕੰਮ ਕਰੀ ਜਾਓ ਤੇ ਬਾਕੀ ਇੱਕ ਗੱਲ ਜਿਹੜੀ ਉਹ ਪਰਮਾਤਮਾ ਤੇ ਛੱਡੋ। ਤੁਸੀਂ ਕਰ ਸਕਦੇ ਹੋ ਉਹ ਮੈਂ ਨਹੀਂ ਕਰ ਸਕਦੀ, ਜਿਹੜਾ ਕੰਮ ਮੈਂ ਕਰ ਸਕਦੀ ਹਾਂ ਉਹ ਤੁਸੀਂ ਨਹੀਂ ਕਰ ਸਕਦੇ। ਇਸ ਤਰ੍ਹਾਂ ਆਪਣੇ ਆਪ ਨੂੰ ਕਿਸੇ ਨਾਲੋਂ ਵੀ ਘੱਟ ਨਾ ਸਮਝਿਆ ਕਰੋ ਜਾਂ ਫਿਰ ਆਪਣੀ ਤੁਲਨਾ ਦੂਜਿਆਂ ਨਾਲ ਕਰਨੀ ਬੰਦ ਕਰ ਦਿਓ ਕਿ ਉਹ ਪਰਸਨ ਦੀ ਲਾਈਫ ਮੇਰੇ ਨਾਲੋਂ ਬੈਟਰ ਆ। ਉਹਨੂੰ ਪੁੱਛ ਕੇ ਵੇਖੋ, ਉਹ ਮਤਲਬ ਪੁੱਛ ਕੇ ਨਹੀਂ ਵੇਖੋ, ਆਪਣੇ ਦਿਮਾਗ 'ਚ ਸੋਚੋ ਕਿ ਉਹ ਪਰਸਨ ਵੀ ਇਹੀ ਸੋਚਦਾ ਹੈ ਕਿ ਦੂਸਰੇ ਬੰਦੇ ਦੀ ਲਾਈਫ ਜਿਹੜੀ ਉਹ ਮੇਰੇ ਨਾਲੋਂ ਬੈਟਰ ਆ। ਇਹੀ ਸੋਚ ਸੋਚ ਕੇ ਆਪਾਂ ਜਿਹੜਾ ਪਰੇਸ਼ਾਨ ਰਹਿੰਦੇ ਆ। ਇਸ ਇਸ ਤਰ੍ਹਾਂ ਆਪਣੇ ਆਪ ਨੂੰ ਦੂਜਿਆਂ ਨਾਲ compare ਕਰਨਾ ਬੰਦ ਕਰ ਦਿਓ, ਤੁਹਾਡੀ ਜ਼ਿੰਦਗੀ ਜਿਹੜੀ ਆ ਸੌਖੀ ਹੋ ਜਾਵੇਗੀ। ਨੰਬਰ ਚਾਰ, ਆਲਸੀ ਨਾ ਬਣੋ। ਜਿਹੜਾ ਸਾਰੇ ਸੁਪਨਿਆਂ ਦਾ ਕਤਲ ਕਰਨ ਵਾਲਾ ਸ਼ਬਦ ਆਲਸਾ, ਆਲਸੀ ਮਨ, ਜਿਹੜਾ ਤੁਹਾਡਾ ਆਲਸੀ ਮਨ ਆ ਨਾ, ਇਹ ਤੁਹਾਨੂੰ ਬੜੇ ਪਿਆਰ ਨਾਲ ਕਹੇਗਾ ਕਿ ਚਲੋ ਥੱਕ ਗਏ ਆ, ਆਰਾਮ ਕਰੋ, ਕੰਮ ਤਾਂ ਰੋਜ਼ ਹੀ ਕਰਨਾ। ਇਸੇ ਚੱਕਰ ਵਿੱਚ ਕਛੂ ਖਰਗੋਸ਼ ਵਰਗਾ ਜਾਨਵਰ ਜਿਹੜਾ ਕਛੂਏ ਤੋਂ ਰੇਸ ਹਾਰ ਗਿਆ ਸੀ ਕਿ ਚਲੋ ਥੋੜ੍ਹੀ ਦੇਰ ਆਰਾਮ ਕਰ ਲੈਂਦੇ ਆ, ਬਹੁਤ ਟਾਈਮ ਪਿਆ, ਹਜੇ ਬਹੁਤ ਟਾਈਮ ਪਿਆ।
ਇਸ ਲਈ ਅੱਜ ਹੀ ਆਲਸ ਨੂੰ ਤਿਆਗੋ ਤੇ ਅੱਜ ਤੋਂ ਹੀ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਸ਼ੁਰੂ ਕਰ ਦਿਓ। ਦੌੜਨਾ ਸ਼ੁਰੂ ਕਰੋ। ਜੇ ਦੌੜਦੇ ਦੌੜਦੇ ਥੱਕ ਗਏ ਤਾਂ ਤੁਰਨਾ ਸ਼ੁਰੂ ਕਰ ਦਿਓ, ਤੁਰਦੇ ਥੱਕ ਜਾਓਗੇ ਤਾਂ ਰਿੜਨਾ ਸ਼ੁਰੂ ਕਰ ਦਿਓ, ਆਪਣੇ ਆਪ ਆਪਣੀ ਮੰਜ਼ਿਲ ਤੱਕ ਪਹੁੰਚ ਜਾਓਗੇ। ਨੰਬਰ ਪੰਜ, ਲਾਸਟ ਪੁਆਇੰਟ, ਆਪਣੇ ਆਪ ਨਾਲ ਨੈਗੇਟਿਵ ਸੈਲਫ ਟਾਕ ਕਰਨੀ ਬੰਦ ਕਰ ਦਿਓ। ਇਹਦੇ ਵਿੱਚ ਇਹ ਹੈ ਕਿ ਸੈਲਫ ਡਾਊਟ, ਆਪਣੇ ਆਪ ਤੇ ਸੈਲਫ ਡਾਊਟ ਕਰਨਾ ਵੀ ਬੰਦ ਕਰ ਦਿਓ। ਜਿੰਨਾ ਚਿਰ ਤੁਸੀਂ ਆਪਣੇ ਆਪ ਨਾਲ ਨੈਗੇਟਿਵ ਸੈਲਫ ਟਾਕ ਕਰਨੀ ਨਹੀਂ ਬੰਦ ਕਰਦੇ, ਓਨਾ ਚਿਰ ਤੁਹਾਡਾ ਸੈਲਫ ਡਾਊਟ ਵੀ ਕਲੀਅਰ ਨਹੀਂ ਹੋਣਾ। ਨੈਗੇਟਿਵ ਸੈਲਫ ਟਾਕ ਕਿੱਦਾਂ ਕਰਦੇ ਆ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਮੇਰੇ ਕੋਲੋਂ ਇਹ ਨਹੀਂ ਹੋਣਾ, ਜਾਂ ਮੈਂ ਇਹ ਚੀਜ਼ਾਂ ਜਿਹੜੀਆਂ ਵਾ ਉਹਨਾਂ ਵਾਸਤੇ ਬਣਿਆ ਹੀ ਨਹੀਂ। ਇਹ ਸਾਰਾ ਨੈਗੇਟਿਵ ਸੈਲਫ ਟਾਕ ਆ। ਇਹਦੀ ਜਗ੍ਹਾ ਤੁਸੀਂ ਕਿਹਾ ਕਰੋ ਕਿ ਮੈਂ ਇਹ ਕੰਮ ਕਰਾਂਗਾ, ਮੈਂ ਕਰਕੇ ਕਰਨ ਦੀ ਕੋਸ਼ਿਸ਼ ਕਰਾਂਗਾ, ਮੈਂ ਸਿੱਖਾਂਗਾ, ਮੈਂ ਕਰਾਂਗਾ। ਤੇ ਇਸ ਤਰ੍ਹਾਂ ਜਿਹੜਾ ਵਾ ਤੁਸੀਂ ਇਹਨੂੰ ਸੈਲਫ ਡਾਊਟ ਵੀ ਇਹਦਾ ਕਲੀਅਰ ਹੋ ਜਾਏਗਾ। ਨੈਗੇਟਿਵ ਸੈਲਫ ਟਾਕ ਦੇ ਨਾਲ ਨਾਲ ਡਾਊਟ ਵੀ ਤੁਹਾਡਾ, ਜਦੋਂ ਤੁਸੀਂ ਆਪਣੇ ਆਪ ਨਾਲ ਨੈਗੇਟਿਵ ਸ਼ਬਦ ਬੋਲਦੇ ਹੋ ਨਾ ਆਪਣੇ ਆਪ ਨੂੰ, ਤਾਂ ਉਹ ਤੁਹਾਡਾ ਕੌਨਫੀਡੈਂਸ ਲੂਜ਼ ਕਰਦੀਆਂ ਨੇ। ਇਹਦੀ ਜਗ੍ਹਾ ਜੇ ਤੁਸੀਂ ਨੈਗੇਟਿਵ ਨੈਗੇਟਿਵ ਦੀ ਜਗ੍ਹਾ ਪੋਜ਼ਿਟਿਵ ਸ਼ਬਦ ਬੋਲੋਗੇ, ਆਪਣੇ ਆਪ ਨੂੰ ਚੜ੍ਹਦੀ ਕਲਾ ਵਾਲੇ ਸ਼ਬਦ ਬੋਲੋਗੇ ਕਿ ਹਾਂ ਮੈਂ ਸਭ ਕੁਝ ਕਰ ਸਕਦਾ ਹਾਂ, ਤਾਂ ਇਹ ਤੁਹਾਡਾ ਕੌਨਫੀਡੈਂਸ ਵੀ ਵਧਾਉਂਦੀਆਂ ਨੇ। ਇਸ ਤਰ੍ਹਾਂ ਦੋਨੇ ਚੀਜ਼ਾਂ ਕਲੀਅਰ ਹੋ ਜਾਣਗੀਆਂ। ਇਹ ਚੀਜ਼ ਜਿਹੜੀ ਹੈ ਤੁਹਾਡੀ ਲਾਈਫ ਨੂੰ ਹੋਰ ਵੀ ਜ਼ਿਆਦਾ ਸੌਖਾ ਕਰਦੀ ਹੈ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਹੀ ਕਈ ਵਾਰੀ ਅਸੀਂ ਇੰਨੇ ਜ਼ਿਆਦਾ ਪਰੇਸ਼ਾਨ, ਇੰਨੇ ਜ਼ਿਆਦਾ ਉਲਝ ਜਾਂਦੇ ਹਾਂ ਕਿ ਅਸੀਂ ਕਹਿ ਦਿੰਦੇ ਹਾਂ ਕਿ ਮੇਰੇ ਕੋਲ ਤਾਂ ਇਹ ਕੰਮ ਹੋਣਾ ਹੀ ਨਹੀਂ ਆ, ਤੇ ਉਹਦੇ ਉਸ ਚੱਕਰ ਵਿੱਚ ਅਸੀਂ ਕਿੰਨਾ ਪਰੇਸ਼ਾਨ ਹੁੰਦੇ ਹਾਂ। ਸੋ ਲਾਸਟ ਵਿੱਚ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।